ਇੱਕ ਐਸਡੀਐਮ ਜਿਹੜਾ ਕਿ ਕਿਸੇ ਕਾਰਨ ਸਸਪੈਂਡ ਕਰ ਦਿੱਤਾ ਗਿਆ ਸੀ, ਉਹ ਆਪਣੇ ਘਰ ਵਿੱਚ ਬਿਲਕੁਲ ਇਕੱਲਾ ਬੈਠਾ ਹੈ। ਆਪਣੀ ਜ਼ਿੰਦਗੀ ਬਾਰੇ ਬਹੁਤ ਕੁਝ ਸੋਚ ਰਿਹਾ ਹੈ। ਸੋਚਦੇ ਸੋਚਦੇ ਉਸ ਨੂੰ ਦੋ ਸਾਲ ਪਹਿਲਾਂ ਦੀ ਇੱਕ ਘਟਨਾ ਯਾਦ ਆਉਂਦੀ ਹੈ, ਜਿਹਦੇ ਬਾਰੇ ਸੋਚ ਕੇ ਉਹਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਅੱਜ ਦੀਵਾਲੀ ਦਾ ਦਿਨ ਸੀ ਤੇ ਉਹ ਘਰ ਵਿੱਚ ਬਿਲਕੁਲ ਇਕੱਲਾ ਬੈਠਾ ਸੀ। ਘਰ ਵਿੱਚ ਕੋਈ ਨਹੀਂ ਸੀ ਜਿਹੜਾ ਉਹਦੇ ਦੁੱਖ ਨੂੰ ਵੰਡ ਸਕੇ। ਕੁਝ ਦੇਰ ਸੋਚਣ ਤੋਂ ਬਾਅਦ ਉਹ ਤੈਅ ਕਰਦਾ ਹੈ ਕਿ ਉਹ ਸਿੱਧਾ ਆਪਣੀ ਪਤਨੀ ਨੂੰ ਮਿਲਣ ਲਈ ਜਾਵੇਗਾ। ਉਹ ਉਸ ਤੋਂ ਰੋ-ਰੋ ਕੇ ਮਾਫੀ ਮੰਗੇਗਾ ਤੇ ਕਿਸੇ ਵੀ ਤਰ੍ਹਾਂ ਮਨਾ ਕੇ ਆਪਣੀ ਪਤਨੀ ਨੂੰ ਆਪਣੇ ਘਰੇ ਲੈ ਆਵੇਗਾ। ਉਹ ਆਪਣੀ ਪਤਨੀ, ਜਿਸ ਨੂੰ ਉਹਨੇ ਆਪਣੇ ਘਰ ਤੋਂ ਬਾਹਰ ਕੱਢ ਦਿੱਤਾ ਸੀ, ਮਨਾ ਕੇ ਲੈ ਆਵੇਗਾ। ਸਭ ਕੁਝ ਸੋਚਣ ਤੋਂ ਬਾਅਦ ਐਸਡੀਐਮ ਹਿੰਮਤ ਕਰਕੇ ਆਪਣੀ ਪਤਨੀ ਨੂੰ ਮਨਾਉਣ ਲਈ ਉਹਦੇ ਪੇਕੇ ਘਰੇ ਜਾਂਦਾ ਹੈ। ਰੋ-ਰੋ ਕੇ ਆਪਣੀ ਪਤਨੀ ਤੇ ਆਪਣੇ ਬੱਚੇ ਤੋਂ ਮਾਫੀ ਮੰਗਦਾ ਹੈ। ਉਹ ਉਸ ਨੂੰ ਘਰ ਚੱਲਣ ਲਈ ਕਹਿੰਦਾ ਹੈ, ਪਰ ਪਤਨੀ ਸਾਫ਼ ਮਨਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਹੁਣ ਅਸੀਂ ਤੇਰੇ ਨਾਲ ਨਹੀਂ ਜਾ ਸਕਦੇ। ਪਰ ਐਸਡੀਐਮ ਆਪਣੀ ਗੱਲ ਤੇ ਅੜਿਆ ਹੋਇਆ ਸੀ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਜੇ ਤੂੰ ਮੇਰੇ ਨਾਲ ਨਹੀਂ ਚੱਲੇਂਗੀ ਤਾਂ ਮੈਂ ਇੱਥੇ ਹੀ ਰਹਿਣ ਲੱਗ ਜਾਵਾਂਗਾ, ਜੇ ਤੂੰ ਚੱਲੇਂਗੀ ਤਾਂ ਠੀਕ ਹੈ, ਮੈਂ ਤੈਨੂੰ ਆਪਣੇ ਨਾਲ ਲੈ ਕੇ ਜਾਊਂਗਾ। ਕੌਣ ਸੀ ਉਹ ਐਸਡੀਐਮ ਤੇ ਕਿਉਂ ਉਹ ਆਪਣੀ ਪਤਨੀ ਤੋਂ ਮਾਫੀ ਮੰਗ ਰਿਹਾ ਸੀ? ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਰਾਜਸਥਾਨ ਦੇ ਇੱਕ ਛੋਟੇ ਜਿਹੇ ਪਿੰਡ 'ਚ ਇੱਕ ਨਵਦੀਪ ਨਾਮ ਦਾ ਮੁੰਡਾ ਰਹਿੰਦਾ ਹੈ। ਉਹ ਪੜ੍ਹਨ ਲਿਖਣ 'ਚ ਵਧੀਆ ਹੁਸ਼ਿਆਰ ਹੈ। ਉਸ ਦੀ ਪੜ੍ਹਾਈ ਵਿੱਚ ਰੁਚੀ ਦੇਖ ਕੇ ਉਹਦੇ ਮਾਂ-ਬਾਪ ਨੂੰ ਇਹ ਲੱਗਦਾ ਹੈ ਕਿ ਇਹ ਮੁੰਡਾ ਇੱਕ ਦਿਨ ਜ਼ਰੂਰ ਵੱਡਾ ਅਫਸਰ ਬਣੂਗਾ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਨਵਦੀਪ ਦੀ ਉਮਰ ਚੌਵੀ ਸਾਲ ਦੀ ਹੋ ਗਈ ਸੀ। ਘਰ ਦੇ ਉਹਦਾ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਨਵਦੀਪ ਆਪਣੇ ਮਾਂ-ਪਿਓ ਨੂੰ ਕਹਿਣ ਲੱਗਦਾ ਹੈ ਕਿ ਪਹਿਲਾਂ ਮੈਂ ਪੜ੍ਹ ਲਿਖ ਕੇ ਕੋਈ ਸਰਕਾਰੀ ਨੌਕਰੀ ਤੇ ਲੱਗਾਂਗਾ, ਬਾਅਦ 'ਚ ਹੀ ਵਿਆਹ ਕਰਵਾਵਾਂਗਾ। ਇੱਕ ਵਾਰੀ ਤਾਂ ਮਾਂ-ਪਿਓ ਉਹਦੀ ਗੱਲ ਸੁਣ ਕੇ ਚੁੱਪ ਕਰ ਜਾਂਦੇ ਐ, ਪਰ ਦੋ ਤਿੰਨ ਮਹੀਨਿਆਂ ਬਾਅਦ ਉਹਨਾਂ ਨੂੰ ਇੱਕ ਵਧੀਆ ਰਿਸ਼ਤੇ ਦੀ ਦੱਸ ਪੈਂਦੀ ਹੈ, ਜਿਸ ਤੇ ਮਾਂ-ਪਿਓ ਨਵਦੀਪ ਨਾਲ ਵਿਆਹ ਲਈ ਦੁਬਾਰੇ ਗੱਲ ਕਰਦੇ ਐ। ਉਹ ਉਸ ਨੂੰ ਕਹਿਣ ਲੱਗਦੇ ਐ ਕਿ ਵਧੀਆ ਰਿਸ਼ਤਾ ਆਇਆ ਹੈ, ਤੂੰ ਇੱਕ ਵਾਰੀ ਵਿਆਹ ਕਰਵਾ ਲੈ, ਤੈਨੂੰ ਪੜ੍ਹਨ ਤੋਂ ਕੋਈ ਨਹੀਂ ਰੋਕਦਾ, ਵਿਆਹ ਤੋਂ ਬਾਅਦ ਵੀ ਤੂੰ ਪੜ੍ਹਾਈ ਕਰ ਸਕਦਾ ਹੈ। ਪਹਿਲਾਂ ਤਾਂ ਨਵਦੀਪ ਇਸ ਗੱਲ ਨੂੰ ਟਾਲਦਾ ਰਹਿੰਦਾ ਹੈ, ਪਰ ਜਦੋਂ ਘਰ ਦੇ ਬਾਰ-ਬਾਰ ਉਹੀ ਗੱਲ ਕਰਦੇ ਐ ਤਾਂ ਨਵਦੀਪ ਨੂੰ ਵੀ ਵਿਆਹ ਕਰਵਾਉਣ ਲਈ ਹਾਮੀ ਭਰਨੀ ਪੈਂਦੀ ਹੈ। ਉਹ ਵਿਆਹ ਕਰਵਾਉਣ ਲਈ ਹਾਮੀ ਭਰ ਦਿੰਦਾ ਹੈ। ਘਰ ਦੇ ਰਿਸ਼ਤੇ ਦੀ ਗੱਲ ਚਲਾਉਂਦੇ ਐ। ਨਵਦੀਪ ਦਾ ਵਿਆਹ ਸੁਮਨ ਨਾਮ ਦੀ ਇੱਕ ਕੁੜੀ ਨਾਲ ਤੈਅ ਹੋ ਜਾਂਦਾ ਹੈ, ਜਿਹਦਾ ਪਿੰਡ ਉਹਨਾਂ ਦੇ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਹੀ ਸੀ। ਸੁਮਨ ਦੇਖਣ ਵਿੱਚ ਬਹੁਤ ਸੋਹਣੀ ਸੀ। ਸੋਹਣੀ ਹੋਣ ਦੇ ਨਾਲ-ਨਾਲ ਉਹ ਬਹੁਤ ਹੀ ਸਮਝਦਾਰ ਤੇ ਸਿਆਣੀ ਕੁੜੀ ਸੀ। ਨਵਦੀਪ ਵੀ ਪਹਿਲੀ ਵਾਰ ਹੀ ਦੇਖ ਕੇ ਸੁਮਨ ਨੂੰ ਪਸੰਦ ਕਰ ਲੈਂਦਾ ਹੈ। ਦੋਨੇ ਪਰਿਵਾਰਾਂ ਦੀ ਸਹਿਮਤੀ ਨਾਲ ਨਵਦੀਪ ਤੇ ਸੁਮਨ ਦਾ ਵਿਆਹ ਬੜੀ ਹੀ ਧੂਮ-ਧਾਮ ਨਾਲ ਕੀਤਾ ਜਾਂਦਾ ਹੈ। ਵਿਆਹ ਤੋਂ ਬਾਅਦ ਸੁਮਨ ਥੋੜ੍ਹੇ ਹੀ ਟਾਈਮ ਵਿੱਚ ਨਵਦੀਪ ਦੇ ਪਰਿਵਾਰ ਵਿੱਚ ਪੂਰੀ ਤਰ੍ਹਾਂ ਨਾਲ ਘੁਲ ਮਿਲ ਜਾਂਦੀ ਹੈ। ਉਹ ਘਰ ਦੀ ਸਾਰੀ ਜ਼ਿੰਮੇਵਾਰੀ ਆਪ ਸੰਭਾਲ ਲੈਂਦੀ ਹੈ। ਸੁਮਨ ਦੇ ਆਉਣ ਤੋਂ ਬਾਅਦ ਨਵਦੀਪ ਦੀ ਪੜ੍ਹਾਈ ਵੀ ਵਧੀਆ ਚੱਲਣ ਲੱਗ ਗਈ ਸੀ, ਕਿਉਂਕਿ ਉਹ ਉਸ ਨੂੰ ਬਿਲਕੁਲ ਵੀ ਡਿਸਟਰਬ ਨਹੀਂ ਸੀ ਹੋਣ ਦਿੰਦੀ। ਉਹਦਾ ਬਹੁਤ ਚੰਗੀ ਤਰ੍ਹਾਂ ਖਿਆਲ ਰੱਖਦੀ ਸੀ। ਇਹ ਸਭ ਕੁਝ ਦੇਖ ਕੇ ਨਵਦੀਪ ਵੀ ਸੁਮਨ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗਦਾ ਹੈ।
ਉਸ ਨੂੰ ਇਹ ਲੱਗਣ ਲੱਗ ਪਿਆ ਸੀ ਕਿ ਸੁਮਨ ਦੇ ਆਉਣ ਤੋਂ ਬਾਅਦ ਉਹਦੀ ਕਿਸਮਤ ਖੁੱਲ੍ਹ ਗਈ, ਉਹਦੀ ਤਕਦੀਰ ਬਣ ਗਈ। ਹੁਣ ਉਹਨੂੰ ਜ਼ਰੂਰ ਸਰਕਾਰੀ ਨੌਕਰੀ ਮਿਲ ਜਾਵੇਗੀ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਨਵਦੀਪ ਤੇ ਸੁਮਨ ਦੇ ਵਿਆਹ ਨੂੰ ਡੇਢ ਸਾਲ ਹੋ ਗਿਆ ਸੀ। ਇਸ ਟਾਈਮ ਵਿੱਚ ਸੁਮਨ ਨੇ ਇੱਕ ਪੁੱਤ ਨੂੰ ਜਨਮ ਦਿੱਤਾ। ਬੱਚੇ ਦੇ ਜਨਮ ਤੋਂ ਬਾਅਦ ਸਾਰਾ ਪਰਿਵਾਰ ਬਹੁਤ ਖੁਸ਼ ਸੀ, ਪਰ ਨਵਦੀਪ ਨੂੰ ਅਜੇ ਤੱਕ ਕੋਈ ਨੌਕਰੀ ਨਹੀਂ ਸੀ ਮਿਲੀ। ਉਹ ਅਜੇ ਵੀ ਕੋਸ਼ਿਸ਼ ਕਰ ਰਿਹਾ ਸੀ। ਘਰ ਦੇ ਹੁਣ ਉਸ ਨੂੰ ਕੋਈ ਕੰਮ ਕਰਨ ਲਈ ਕਹਿਣ ਲੱਗਦੇ ਐ। ਉਹ ਉਸ ਨੂੰ ਤਾਣੇ ਵੀ ਮਾਰਨ ਲੱਗ ਗਏ ਸੀ, ਪਰ ਸੁਮਨ ਨਵਦੀਪ ਦਾ ਪੂਰਾ ਸਾਥ ਦਿੰਦੀ। ਉਹ ਉਸ ਨੂੰ ਪੜ੍ਹਨ ਲਈ ਉਤਸ਼ਾਹਿਤ ਕਰਦੀ ਰਹਿੰਦੀ। ਸੁਮਨ ਆਪਣੇ ਸੱਸ ਸਹੁਰੇ ਨੂੰ ਵੀ ਸਮਝਾਉਂਦੀ ਹੈ। ਹੁਣ ਨਵਦੀਪ ਹੋਰ ਵੀ ਦਿਲ ਲਾ ਕੇ ਪੜ੍ਹਾਈ ਕਰਨ ਲੱਗਦਾ ਹੈ, ਦਿਨ ਰਾਤ ਇੱਕ ਕਰ ਦਿੰਦਾ ਹੈ ਅਤੇ ਆਉਂਦੇ ਛੇ ਮਹੀਨਿਆਂ ਵਿੱਚ ਉਸ ਨੂੰ ਇੱਕ ਵੱਡੀ ਕਾਮਯਾਬੀ ਮਿਲ ਜਾਂਦੀ ਹੈ। ਉਸਨੇ ਆਪਣਾ ਪੇਪਰ ਕਲੀਅਰ ਕਰ ਲਿਆ ਸੀ ਤੇ ਹੁਣ ਉਹ ਐਸਡੀਐਮ ਬਣ ਗਿਆ ਸੀ। ਨਵਦੀਪ ਦੇ ਐਸਡੀਐਮ ਬਣਨ ਤੇ ਉਹਦਾ ਪਿਓ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਸੀ। ਇਸ ਤੋਂ ਬਾਅਦ ਨਵਦੀਪ ਆਪਣੀ ਟ੍ਰੇਨਿੰਗ ਲਈ ਚਲਾ ਜਾਂਦਾ ਹੈ। ਕੁਝ ਮਹੀਨੇ ਟ੍ਰੇਨਿੰਗ ਤੋਂ ਬਾਅਦ ਨਵਦੀਪ ਦੀ ਪੋਸਟਿੰਗ ਇੱਕ ਜ਼ਿਲ੍ਹੇ ਵਿੱਚ ਹੋ ਜਾਂਦੀ ਹੈ। ਉਹ ਆਪਣੀ ਡਿਊਟੀ ਵਧੀਆ ਢੰਗ ਨਾਲ ਕਰਨ ਲੱਗਦਾ ਹੈ। ਸ਼ੁਰੂ-ਸ਼ੁਰੂ ਵਿੱਚ ਉਹ ਇਕੱਲਾ ਹੀ ਆਪਣੀ ਡਿਊਟੀ ਤੇ ਜਾਂਦਾ ਹੈ। ਸੁਮਨ ਆਪਣੇ ਪਿੰਡ ਆਪਣੇ ਸੱਸ ਸਹੁਰੇ ਕੋਲ ਹੀ ਰਹਿੰਦੀ ਸੀ। ਨਵਦੀਪ ਬੇਫਿਕਰ ਹੋ ਕੇ ਆਪਣੀ ਡਿਊਟੀ ਕਰਦਾ ਹੈ, ਕਿਉਂਕਿ ਉਸਦੇ ਮਾਂ-ਬਾਪ ਨੂੰ ਸੰਭਾਲਣ ਲਈ ਪਿੱਛੇ ਸੁਮਨ ਜੋ ਸੀ। ਸੁਮਨ ਆਪਣੇ ਬੱਚੇ ਤੇ ਆਪਣੇ ਸੱਸ ਸਹੁਰੇ ਦਾ ਪੂਰਾ ਖਿਆਲ ਰੱਖਦੀ ਹੈ। ਪਰ ਛੇ ਮਹੀਨਿਆਂ ਬਾਅਦ ਇੱਕ ਅਜਿਹੀ ਘਟਨਾ ਹੁੰਦੀ ਹੈ ਜਿਹਨੇ ਨਵਦੀਪ ਤੇ ਸੁਮਨ ਦੋਨਾਂ ਨੂੰ ਪੂਰੀ ਤਰ੍ਹਾਂ ਨਾਲ ਤੋੜ ਦਿੱਤਾ। ਨਵਦੀਪ ਦੇ ਮਾਤਾ-ਪਿਤਾ ਇੱਕ ਬੱਸ ਵਿੱਚ ਸਫ਼ਰ ਕਰਕੇ ਉਸਦੀ ਭੂਆ ਕੋਲ ਜਾ ਰਹੇ ਸਨ। ਜਿਸ ਬੱਸ ਵਿੱਚ ਉਹ ਬੈਠੇ ਸੀ, ਰਸਤੇ ਵਿੱਚ ਉਸਦਾ ਐਕਸੀਡੈਂਟ ਹੋ ਗਿਆ ਤੇ ਉਹਦੇ ਵਿੱਚੋਂ ਪੰਦਰਾਂ ਤੇ ਵੀਹ ਮੁਸਾਫਰਾਂ ਦੀ ਮੌਤ ਹੋ ਗਈ। ਇਹਨਾਂ ਮੁਸਾਫਰਾਂ ਵਿੱਚ ਨਵਦੀਪ ਦੇ ਮਾਤਾ-ਪਿਤਾ ਵੀ ਸ਼ਾਮਿਲ ਸੀ। ਨਵਦੀਪ ਤੇ ਸੁਮਨ ਬਹੁਤ ਜ਼ਿਆਦਾ ਦੁਖੀ ਤੇ ਪਰੇਸ਼ਾਨ ਸਨ। ਉਹਨਾਂ ਦਾ ਰੋ-ਰੋ ਕੇ ਬੁਰਾ ਹਾਲ ਸੀ, ਪਰ ਉਹ ਕਰ ਵੀ ਕੀ ਸਕਦੇ ਸਨ। ਥੋੜਾ ਟਾਈਮ ਇਸੇ ਤਰ੍ਹਾਂ ਹੋਰ ਲੰਘ ਜਾਂਦਾ ਹੈ। ਜਿਵੇਂ ਹੀ ਨਵਦੀਪ ਆਪਣੀ ਡਿਊਟੀ ਤੇ ਵਾਪਸ ਜਾਣ ਵਾਲਾ ਹੁੰਦਾ ਹੈ ਤਾਂ ਉਹ ਸੁਮਨ ਨੂੰ ਵੀ ਆਪਣੇ ਨਾਲ ਹੀ ਲੈ ਜਾਂਦਾ ਹੈ, ਕਿਉਂਕਿ ਹੁਣ ਇੱਥੇ ਪਿੰਡ ਵਿੱਚ ਉਹਨਾਂ ਦਾ ਕੋਈ ਨਹੀਂ ਸੀ। ਸੁਮਨ ਤੇ ਨਵਦੀਪ ਹੁਣ ਇਕੱਠੇ ਰਹਿਣ ਲੱਗਦੇ ਐ। ਸੁਮਨ ਦੇ ਇੱਥੇ ਆਉਣ ਤੋਂ ਬਾਅਦ ਨਵਦੀਪ ਕੁਝ ਪਰੇਸ਼ਾਨ ਰਹਿਣ ਲੱਗ ਗਿਆ ਸੀ। ਇਸ ਗੱਲ ਨੂੰ ਛੇ ਮਹੀਨੇ ਬੀਤ ਜਾਂਦੇ ਐ ਤੇ ਛੇ ਮਹੀਨਿਆਂ ਵਿੱਚ ਨਵਦੀਪ ਨੇ ਸ਼ਰਾਬ ਪੀਣੀ ਵੀ ਸ਼ੁਰੂ ਕਰ ਦਿੱਤੀ। ਜਦੋਂ ਸੁਮਨ ਉਸ ਨੂੰ ਰੋਕਦੀ ਜਾਂ ਸਮਝਾਉਣ ਦੀ ਕੋਸ਼ਿਸ਼ ਕਰਦੀ ਤਾਂ ਉਹ ਮਾਤਾ-ਪਿਤਾ ਦੀ ਮੌਤ ਦੇ ਸਦਮੇ ਨੂੰ ਹੀ ਅੱਗੇ ਰੱਖ ਲੈਂਦਾ। ਇਹ ਸਭ ਕੁਝ ਸੁਣ ਕੇ ਸੁਮਨ ਇੱਕ ਵਾਰ ਚੁੱਪ ਕਰ ਜਾਂਦੀ, ਪਰ ਥੋੜੇ ਹੀ ਸਮੇਂ ਵਿੱਚ ਸੁਮਨ ਨੂੰ ਆਪਣੇ ਪਤੀ ਦੇ ਬਾਰੇ ਵਿੱਚ ਇੱਕ ਅਜਿਹੀ ਗੱਲ ਪਤਾ ਲੱਗਦੀ ਹੈ ਜਿਸ ਨੂੰ ਸੁਣ ਕੇ ਉਹਦੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਜਾਂਦੀ ਹੈ। ਜਿਹੜੀ ਸੁਮਨ ਪਹਿਲਾਂ ਚੁੱਪ-ਚੁੱਪ ਰਹਿੰਦੀ ਸੀ, ਉਹ ਨਵਦੀਪ ਨੂੰ ਧਮਕਾਉਣ ਲੱਗਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਇਸ ਤਰ੍ਹਾਂ ਨਹੀਂ ਚੱਲੇਗਾ, ਤੁਸੀਂ ਭਾਵੇਂ ਕਿੰਨੇ ਮਰਜ਼ੀ ਵੱਡੇ ਅਫਸਰ ਬਣ ਜਾਓ, ਪਰ ਜੋ ਗਲਤ ਹੈ ਉਹ ਗਲਤ ਹੀ ਹੈ। ਤੁਸੀਂ ਮੈਨੂੰ ਇਸ ਤਰ੍ਹਾਂ ਧੋਖਾ ਨਹੀਂ ਦੇ ਸਕਦੇ। ਨਵਦੀਪ ਪਹਿਲਾਂ ਤਾਂ ਆਪਣੀ ਗਲਤੀ ਮੰਨਣ ਲਈ ਤਿਆਰ ਹੀ ਨਹੀਂ ਸੀ। ਉਹ ਉਲਟਾ ਸੁਮਨ ਨੂੰ ਹੀ ਬੁਰਾ ਭਲਾ ਕਹਿਣ ਲੱਗਦਾ ਹੈ।
ਉਹ ਕਹਿੰਦਾ ਹੈ ਕਿ ਤੂੰ ਮੇਰੇ ਤੇ ਖਾਮਖਾਹ ਹੀ ਸ਼ੱਕ ਕਰ ਰਹੀ ਹੈ। ਪਰ ਸੁਮਨ ਦੇ ਕੋਲ ਇਸ ਗੱਲ ਦਾ ਪੱਕਾ ਸਬੂਤ ਸੀ ਕਿ ਉਹਦੇ ਘਰ ਵਾਲੇ ਦਾ ਕਿਸੇ ਪੂਜਾ ਨਾਮ ਦੀ ਕੁੜੀ ਨਾਲ ਨਜਾਇਜ਼ ਰਿਸ਼ਤਾ ਹੈ। ਇਹ ਸਭ ਕੁਝ ਦੇਖ ਕੇ ਨਵਦੀਪ ਨੂੰ ਸਾਰੀ ਗੱਲ ਸਮਝ ਆ ਜਾਂਦੀ ਹੈ ਕਿ ਸੁਮਨ ਹੁਣ ਸਭ ਕੁਝ ਜਾਣ ਗਈ ਹੈ। ਉਹ ਸੁਮਨ ਨੂੰ ਆਪਣੇ ਭਰੋਸੇ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਹੈ ਕਿ ਮੇਰੇ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਉਸ ਕੁੜੀ ਨੂੰ ਕਦੇ ਨਹੀਂ ਮਿਲਾਂਗਾ, ਤੂੰ ਮੈਨੂੰ ਇੱਕ ਮੌਕਾ ਹੋਰ ਦੇ। ਇਹ ਸਭ ਕੁਝ ਸੁਣ ਕੇ ਸੁਮਨ ਇੱਕ ਨੂੰ ਇੱਕ ਮੌਕਾ ਦੇ ਦਿੰਦੀ ਹੈ। ਪਹਿਲਾਂ ਤਾਂ ਕੁਝ ਦਿਨ ਠੀਕ ਰਹਿੰਦਾ ਹੈ, ਪਰ ਹੌਲੀ-ਹੌਲੀ ਨਵਦੀਪ ਲੁਕ ਛਿਪ ਕੇ ਫੇਰ ਪੂਜਾ ਨੂੰ ਮਿਲਣਾ ਸ਼ੁਰੂ ਕਰ ਦਿੰਦਾ ਹੈ। ਅਸਲ ਵਿੱਚ ਪੂਜਾ ਨਵਦੀਪ ਦੇ ਹੀ ਆਫਿਸ ਵਿੱਚ ਕੰਮ ਕਰਦੀ ਸੀ। ਉਹਨਾਂ ਦਾ ਲੰਮੇ ਸਮੇਂ ਤੋਂ ਅਫੇਅਰ ਚੱਲ ਰਿਹਾ ਸੀ। ਨਵਦੀਪ ਆਪਣੀ ਤਨਖਾਹ ਦੇ ਸਾਰੇ ਪੈਸੇ ਹੁਣ ਪੂਜਾ ਉੱਪਰ ਹੀ ਖਰਾਬ ਕਰਨ ਲੱਗ ਗਿਆ। ਉਹ ਘਰੇ ਬਿਲਕੁਲ ਵੀ ਰੁਪਈਏ ਨਹੀਂ ਸੀ ਦਿੰਦਾ। ਉਹਨੂੰ ਆਪਣੇ ਅਹੁਦੇ ਦਾ ਵੀ ਬਹੁਤ ਜ਼ਿਆਦਾ ਘਮੰਡ ਹੋ ਗਿਆ ਸੀ। ਇਸੇ ਗੱਲ ਕਰਕੇ ਨਵਦੀਪ ਤੇ ਸੁਮਨ ਦੋਨਾਂ ਵਿਚਕਾਰ ਲੜਾਈ ਵਧਣ ਲੱਗਦੀ ਹੈ। ਇੱਕ ਦਿਨ ਨਵਦੀਪ ਸ਼ਰਾਬ ਪੀ ਕੇ ਆਉਂਦਾ ਹੈ ਤੇ ਉਹ ਸੁਮਨ ਨੂੰ ਕਹਿੰਦਾ ਹੈ ਕਿ ਜੇ ਤੂੰ ਮੇਰੇ ਨਾਲ ਰਹਿਣਾ ਤਾਂ ਇਸੇ ਤਰ੍ਹਾਂ ਰਹਿ, ਮੈਂ ਤਾਂ ਉਸ ਕੁੜੀ ਨੂੰ ਨਹੀਂ ਛੱਡ ਸਕਦਾ। ਉਸ ਸਮੇਂ ਨਵਦੀਪ ਦੀ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ, ਇਸ ਲਈ ਸੁਮਨ ਚੁੱਪ ਰਹਿੰਦੀ ਹੈ। ਉਹ ਸੋਚਦੀ ਹੈ ਕਿ ਮੈਂ ਅਗਲੇ ਦਿਨ ਸਵੇਰੇ ਨਵਦੀਪ ਨਾਲ ਇਸ ਬਾਰੇ ਗੱਲ ਕਰਾਂਗੀ। ਪਰ ਅਗਲੇ ਦਿਨ ਨਵਦੀਪ ਸਵੇਰੇ ਜਲਦੀ ਹੀ ਕੰਮ ਤੇ ਚਲਾ ਜਾਂਦਾ ਹੈ। ਸੁਮਨ ਨੂੰ ਉਸ ਨਾਲ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਦਾ। ਸੁਮਨ ਸਾਰਾ ਦਿਨ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਰਹਿੰਦੀ। ਉਹ ਸ਼ਾਮ ਤੱਕ ਨਵਦੀਪ ਦੇ ਘਰੇ ਆਉਣ ਦਾ ਇੰਤਜ਼ਾਰ ਕਰਦੀ ਰਹਿੰਦੀ ਹੈ। ਅੱਜ ਸ਼ਾਮ ਨਵਦੀਪ ਨੇ ਫੇਰ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ। ਜਦੋਂ ਉਹ ਘਰੇ ਆਇਆ ਤਾਂ ਉਸਨੇ ਹੱਦ ਹੀ ਕਰ ਦਿੱਤੀ। ਅੱਜ ਉਹ ਆਪਣੇ ਨਾਲ ਉਸ ਕੁੜੀ ਨੂੰ ਵੀ ਘਰੇ ਲੈ ਆਇਆ ਸੀ ਜਿਹਦੇ ਨਾਲ ਉਹਦਾ ਚੱਕਰ ਚੱਲ ਰਿਹਾ ਸੀ। ਉਹ ਘਰੇ ਆ ਕੇ ਸੁਮਨ ਨੂੰ ਧਮਕਾਉਣ ਲੱਗਦਾ ਹੈ। ਉਹ ਉਸ ਨੂੰ ਘਰੋਂ ਬਾਹਰ ਨਿਕਲ ਜਾਣ ਲਈ ਕਹਿਣ ਲੱਗਦਾ ਹੈ, ਉਸ ਨਾਲ ਲੜਦਾ ਹੈ। ਇਹ ਸਭ ਕੁਝ ਸੁਣ ਕੇ ਸੁਮਨ ਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ ਹੈ। ਉਹ ਚੁੱਪ ਕਰਕੇ ਘਰੋਂ ਬਾਹਰ ਨਿਕਲ ਜਾਂਦੀ ਹੈ, ਕਿਉਂਕਿ ਉਹਨੂੰ ਪਤਾ ਸੀ ਕਿ ਇਹ ਐਸਡੀਐਮ ਹੈ ਤੇ ਇਹਦੇ ਕੋਲ ਬਹੁਤ ਪਾਵਰ ਹੈ। ਬਾਹਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ। ਸੁਮਨ ਦਾ ਚਾਰ ਸਾਲਾਂ ਦਾ ਪੁੱਤ ਉਹ ਵੀ ਉਹਦੇ ਨਾਲ ਹੀ ਘਰ ਤੋਂ ਬਾਹਰ ਆ ਗਿਆ। ਆਪਣੀ ਮਾਂ ਨੂੰ ਇਸ ਤਰ੍ਹਾਂ ਰੋਂਦਾ ਦੇਖ ਕੇ ਉਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਉਹ ਸੁਮਨ ਨੂੰ ਪੁੱਛਣ ਲੱਗਦਾ ਹੈ ਕਿ ਮੰਮੀ, ਹੁਣ ਆਪਾਂ ਕਿੱਥੇ ਜਾਵਾਂਗੇ? ਸੁਮਨ ਉਹਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਪੁੱਤ, ਆਪਾਂ ਤੇਰੇ ਮਾਮੇ ਦੇ ਘਰੇ ਜਾ ਰਹੇ ਹਾਂ। ਰਾਤ ਨੂੰ ਸੁਮਨ ਟੈਕਸੀ ਕਰਾਉਂਦੀ ਹੈ ਤੇ ਆਪਣੇ ਪੇਕੇ ਘਰੇ ਪਹੁੰਚ ਜਾਂਦੀ ਹੈ। ਘਰ ਆ ਕੇ ਉਹ ਆਪਣੇ ਮਾਤਾ-ਪਿਤਾ ਨੂੰ ਨਵਦੀਪ ਬਾਰੇ ਸਾਰੀ ਸੱਚਾਈ ਦੱਸਦੀ ਹੈ। ਘਰ ਦੇ ਬਹੁਤ ਪਰੇਸ਼ਾਨ ਹੁੰਦੇ ਹੈ। ਉਹ ਉਸ ਨੂੰ ਕੋਰਟ ਕੇਸ ਕਰਨ ਲਈ ਕਹਿਣ ਲੱਗਦੇ ਹੈ, ਪਰ ਸੁਮਨ ਮਨਾ ਕਰ ਦਿੰਦੀ ਹੈ। ਹੁਣ ਸੁਮਨ ਆਪਣੇ ਪੁੱਤ ਦੇ ਨਾਲ ਆਪਣੇ ਪੇਕੇ ਘਰ ਰਹਿਣ ਲੱਗ ਗਈ ਸੀ। ਉਹ ਆਪਣੇ ਲਈ ਇੱਕ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਲਈ ਅਪਲਾਈ ਕਰਦੀ ਹੈ, ਜਿੱਥੇ ਉਹਨੂੰ ਨੌਕਰੀ ਮਿਲ ਵੀ ਜਾਂਦੀ ਹੈ। ਪਹਿਲਾਂ ਤਾਂ ਸੁਮਨ ਦੇ ਮਾਤਾ-ਪਿਤਾ ਉਹਨੂੰ ਨੌਕਰੀ ਕਰਨ ਤੋਂ ਮਨਾ ਕਰਦੇ ਹੈ, ਪਰ ਸੁਮਨ ਉਹਨਾਂ ਨੂੰ ਸਮਝਾਉਂਦੀ ਹੈ ਕਿ ਮੇਰਾ ਇਸ ਤਰ੍ਹਾਂ ਟਾਈਮ ਨਹੀਂ ਲੰਘਦਾ, ਨੌਕਰੀ ਕਰਨ ਨਾਲ ਮੇਰਾ ਦਿਨ ਸਕੂਲ 'ਚ ਲੰਘ ਜਾਂਦਾ ਹੈ, ਨਾਲੇ ਮੈਂ ਕੁਝ ਕਮਾ ਲੈਂਦੀ ਹਾਂ।
ਮੈਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦੀ ਤੇ ਨਾ ਹੀ ਮੈਂ ਦੂਜਾ ਵਿਆਹ ਕਰਵਾਉਣਾ ਚਾਹੁੰਦੀ ਹਾਂ, ਕਿਉਂਕਿ ਜੇ ਮੈਂ ਦੂਜਾ ਵਿਆਹ ਕਰਵਾ ਲਾਂਗੀ ਤਾਂ ਮੇਰਾ ਪੁੱਤ ਰੁੱਲ ਜੂਗਾ। ਮੈਂ ਆਪਣੇ ਪੁੱਤ ਦੇ ਸਹਾਰੇ ਹੀ ਆਪਣੀ ਜ਼ਿੰਦਗੀ ਕੱਢ ਲਵਾਂਗੀ। ਇਸੇ ਤਰ੍ਹਾਂ ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਨਵਦੀਪ ਹੁਣ ਪੂਜਾ ਦੇ ਨਾਲ ਹੀ ਰਹਿਣ ਲੱਗ ਗਿਆ ਸੀ। ਪੂਜਾ ਇੱਕ ਬਹੁਤ ਹੀ ਲਾਲਚੀ ਕਿਸਮ ਦੀ ਔਰਤ ਸੀ। ਉਸ ਨੂੰ ਸਿਰਫ ਨਵਦੀਪ ਦੇ ਪੈਸੇ ਨਾਲ ਹੀ ਪਿਆਰ ਸੀ। ਉਹ ਆਪਣੇ ਉੱਤੇ ਬਹੁਤ ਜ਼ਿਆਦਾ ਪੈਸੇ ਖਰਚ ਕਰਵਾਉਂਦੀ ਹੈ। ਦੂਜੇ ਪਾਸੇ ਨਵਦੀਪ ਦਾ ਵੀ ਸੁਭਾਅ ਬਹੁਤ ਜ਼ਿਆਦਾ ਬਦਲ ਗਿਆ ਸੀ। ਉਸ ਨੂੰ ਆਪਣੀ ਨੌਕਰੀ ਦਾ ਹੰਕਾਰ ਇੰਨਾ ਹੋ ਗਿਆ ਸੀ ਕਿ ਉਹ ਇੱਧਰੋਂ ਉੱਧਰੋਂ ਰਿਸ਼ਵਤ ਲੈਣ ਲੱਗ ਗਿਆ। ਉਸ ਦਾ ਘਮੰਡ ਬਹੁਤ ਜ਼ਿਆਦਾ ਵੱਧ ਗਿਆ ਸੀ। ਖੁੱਲ੍ਹੇ ਵਿੱਚ ਹੀ ਉਹ ਰਿਸ਼ਵਤ ਲੈਣਾ ਸ਼ੁਰੂ ਕਰ ਦਿੰਦਾ ਹੈ। ਰਿਸ਼ਵਤ ਦੇ ਨਾਲ-ਨਾਲ ਹੁਣ ਉਹ ਆਪਣੀ ਡਿਊਟੀ ਤੇ ਕਈ ਵਾਰੀ ਸ਼ਰਾਬ ਪੀ ਕੇ ਚਲਾ ਜਾਂਦਾ। ਹੌਲੀ-ਹੌਲੀ ਇੱਕ ਸਾਲ ਬੀਤ ਜਾਂਦਾ ਹੈ, ਪਰ ਇੱਕ ਸਾਲ ਬਾਅਦ ਇੱਕ ਦਿਨ ਨਵਦੀਪ ਇੱਕ ਹੋਟਲ ਦੇ ਮਾਲਕ ਤੋਂ ਰਿਸ਼ਵਤ ਲੈ ਰਿਹਾ ਸੀ। ਉਸ ਸਮੇਂ ਉਹਨੇ ਸ਼ਰਾਬ ਪੀਤੀ ਸੀ ਤੇ ਉਹ ਮਾਲਕ ਨਾਲ ਹੱਥੋਂ ਪਾਈ ਵੀ ਕਰਦਾ ਹੈ। ਸ਼ਰਾਬ ਦੇ ਨਸ਼ੇ ਵਿੱਚ ਉਹ ਇਹ ਭੁੱਲ ਗਿਆ ਕਿ ਹੋਟਲ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਹਨ। ਉਹ ਮਾਲਕ ਤੋਂ ਰਿਸ਼ਵਤ ਦੇ ਤੌਰ ਤੇ ਕਾਫੀ ਜ਼ਿਆਦਾ ਰੁਪਏ ਲੈ ਲੈਂਦਾ ਹੈ। ਹੋਟਲ ਦੇ ਮਾਲਕ ਨੂੰ ਬੁਰਾ ਭਲਾ ਕਹਿੰਦਾ ਹੈ। ਹੋਟਲ ਦਾ ਮਾਲਕ ਨਵਦੀਪ ਦੇ ਖਿਲਾਫ ਕੰਪਲੇਨ ਦਰਜ ਕਰਵਾ ਦਿੰਦਾ ਹੈ ਤੇ ਸੀਸੀਟੀਵੀ ਦੀ ਫੁਟੇਜ ਲੈ ਕੇ ਉੱਚ ਅਧਿਕਾਰੀਆਂ ਕੋਲ ਪਹੁੰਚ ਜਾਂਦਾ ਹੈ, ਕਿਉਂਕਿ ਉਹਨੂੰ ਇਹ ਪਤਾ ਸੀ ਕਿ ਸਿਰਫ ਕੰਪਲੇਨ ਕਰਨ ਨਾਲ ਨਵਦੀਪ ਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਨਵਦੀਪ ਇੱਕ ਵੱਡੀ ਪੋਸਟ ਤੇ ਲੱਗਿਆ ਹੋਇਆ ਸੀ। ਸਿਰਫ ਉੱਚ ਅਧਿਕਾਰੀ ਹੀ ਉਸ ਤੇ ਕੋਈ ਕਾਰਵਾਈ ਕਰ ਸਕਦੇ ਸਨ। ਸਾਰੇ ਸਬੂਤ ਦੇਖਣ ਤੋਂ ਬਾਅਦ ਨਵਦੀਪ ਤੇ ਕੇਸ ਚਲਾਇਆ ਜਾਂਦਾ ਹੈ ਤੇ ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਹੁਣ ਉਸ ਨੂੰ ਸਸਪੈਂਡ ਹੋਏ ਨੂੰ ਤਿੰਨ ਮਹੀਨੇ ਹੋ ਗਏ ਸਨ। ਇਹਨਾਂ ਤਿੰਨ ਮਹੀਨਿਆਂ ਵਿੱਚ ਉਸਦੇ ਕੇਸ ਉੱਤੇ ਵੀ ਕਾਫੀ ਜ਼ਿਆਦਾ ਪੈਸੇ ਲੱਗ ਗਏ, ਜਦਕਿ ਉਹ ਔਰਤ ਜਿਹੜੀ ਨਵਦੀਪ ਦੇ ਨਾਲ ਰਹਿੰਦੀ ਸੀ, ਉਸਨੇ ਵੀ ਨਵਦੀਪ ਤੋਂ ਬਹੁਤ ਜ਼ਿਆਦਾ ਪੈਸੇ ਲੈ ਕੇ ਆਪਣੇ ਖਾਤੇ ਵਿੱਚ ਜਮ੍ਹਾਂ ਕਰਵਾ ਲਏ। ਹੁਣ ਜਦੋਂ ਪੂਜਾ ਨਵਦੀਪ ਤੋਂ ਹੋਰ ਪੈਸੇ ਮੰਗਦੀ ਹੈ ਤਾਂ ਨਵਦੀਪ ਉਸ ਨੂੰ ਮਨਾ ਕਰ ਦਿੰਦਾ ਹੈ, ਕਿਉਂਕਿ ਨਵਦੀਪ ਦੀ ਤਾਂ ਆਪਣੀ ਹਾਲਤ ਹੀ ਹੁਣ ਖਰਾਬ ਹੋ ਗਈ ਸੀ। ਜਦੋਂ ਉਹਨੂੰ ਪੈਸੇ ਨਹੀਂ ਮਿਲਦੇ ਤਾਂ ਉਹ ਘਰ ਛੱਡ ਕੇ ਚਲੀ ਜਾਂਦੀ ਹੈ। ਨਵਦੀਪ ਘਰ ਵਿੱਚ ਬਿਲਕੁਲ ਇਕੱਲਾ ਰਹਿ ਗਿਆ ਸੀ। ਪੂਜਾ ਨੂੰ ਗਈ ਨੂੰ ਪੰਦਰਾਂ ਦਿਨ ਹੋ ਗਏ ਸਨ। ਨਵਦੀਪ ਸਾਰਾ ਦਿਨ ਸ਼ਰਾਬ ਪੀਂਦਾ ਰਹਿੰਦਾ। ਉਸ ਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਇਹ ਸਭ ਕੁਝ ਕਿਵੇਂ ਹੋ ਗਿਆ, ਪਰ ਹੌਲੀ-ਹੌਲੀ ਉਹਦੇ ਕੋਲ ਸਾਰੇ ਪੈਸੇ ਖਤਮ ਹੋ ਗਏ। ਲੋਕਾਂ ਨੇ ਵੀ ਉਹਨੂੰ ਪੈਸੇ ਦੇਣੇ ਬੰਦ ਕਰ ਦਿੱਤੇ। ਹੁਣ ਨਵਦੀਪ ਨੂੰ ਆਪਣੇ ਕੀਤਿਆਂ ਤੇ ਬਹੁਤ ਪਛਤਾਵਾ ਹੁੰਦਾ ਹੈ। ਉਹ ਪਛਤਾਉਣ ਲੱਗਦਾ ਹੈ। ਸੁਮਨ ਨੂੰ ਗਈ ਨੂੰ ਘਰ ਚੋਂ ਦੋ ਸਾਲ ਹੋ ਗਏ ਸਨ। ਦੀਵਾਲੀ ਵਾਲੇ ਦਿਨ ਨਵਦੀਪ ਇਕੱਲਾ ਹੀ ਘਰੇ ਬੈਠਾ ਸੀ। ਘਰ ਵਿੱਚ ਬੈਠਾ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰ ਰਿਹਾ ਸੀ, ਜਦੋਂ ਉਹ ਨੌਕਰੀ ਤੇ ਵੀ ਨਹੀਂ ਲੱਗਿਆ ਸੀ ਤੇ ਉਹਦੀ ਪਤਨੀ ਹਰ ਗੱਲ ਵਿੱਚ ਉਹਦਾ ਸਾਥ ਦਿੰਦੀ ਸੀ। ਉਸ ਨੂੰ ਆਪਣੀ ਗਲਤੀ ਤੇ ਪਛਤਾਵਾ ਹੋਣ ਲੱਗਦਾ ਹੈ। ਉਹ ਫੈਸਲਾ ਕਰਦਾ ਹੈ ਕਿ ਉਹ ਜਾ ਕੇ ਆਪਣੀ ਪਤਨੀ ਤੋਂ ਮਾਫੀ ਮੰਗੇਗਾ ਤੇ ਉਸ ਨੂੰ ਘਰ ਵਿੱਚ ਵਾਪਸ ਲੈ ਆਵੇਗਾ।
ਇਸ ਘਰ ਵਿੱਚ ਉਹਦਾ ਆਪਣਾ ਕਹਿਣ ਵਾਲਾ ਹੁਣ ਕੋਈ ਨਹੀਂ ਸੀ ਤੇ ਇਕੱਲੇ ਨੂੰ ਉਹਨੂੰ ਘਰ ਖਾਣ ਨੂੰ ਆਉਂਦਾ ਸੀ। ਉਸ ਨੂੰ ਪਤਾ ਵੀ ਸੀ ਕਿ ਸੁਮਨ ਆਸਾਨੀ ਨਾਲ ਉਹਨੂੰ ਮਾਫ ਨਹੀਂ ਕਰੂਗੀ, ਪਰ ਉਹ ਹਿੰਮਤ ਕਰਦਾ ਹੈ ਤੇ ਸਿੱਧਾ ਸੁਮਨ ਦੇ ਪੇਕੇ ਘਰੇ ਪਹੁੰਚ ਜਾਂਦਾ ਹੈ। ਨਵਦੀਪ ਨੂੰ ਦੋ ਸਾਲਾਂ ਬਾਅਦ ਆਏ ਨੂੰ ਦੇਖ ਕੇ ਸੁਮਨ ਦੇ ਮਾਤਾ-ਪਿਤਾ ਹੈਰਾਨ ਹੋ ਜਾਂਦੇ ਹੈ। ਨਵਦੀਪ ਉਹਨਾਂ ਦੇ ਕੋਲ ਜਾਂਦਾ ਹੈ, ਉਹਨਾਂ ਤੋਂ ਮਾਫੀ ਮੰਗਣ ਲੱਗਦਾ ਹੈ। ਪਰ ਨਵਦੀਪ ਦੇ ਸੱਸ ਸਹੁਰਾ ਉਹਨੂੰ ਕਹਿੰਦੇ ਐ ਕਿ ਤੈਨੂੰ ਸਾਡੇ ਤੋਂ ਨਹੀਂ, ਸੁਮਨ ਤੋਂ ਮਾਫੀ ਮੰਗਣੀ ਚਾਹੀਦੀ ਹੈ। ਨਵਦੀਪ ਆਪਣੀ ਸੱਸ ਤੋਂ ਸੁਮਨ ਬਾਰੇ ਪੁੱਛਦਾ ਹੈ। ਉਹ ਇੱਕ ਕਮਰੇ ਵੱਲ ਇਸ਼ਾਰਾ ਕਰਕੇ ਕਹਿੰਦੀ ਹੈ ਕਿ ਸੁਮਨ ਉੱਥੇ ਬੈਠੀ ਹੈ। ਜਿਵੇਂ ਹੀ ਨਵਦੀਪ ਕਮਰੇ ਵਿੱਚ ਜਾਂਦਾ ਹੈ ਤਾਂ ਸੁਮਨ ਉਹਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਇਸ ਤੋਂ ਪਹਿਲਾਂ ਸੁਮਨ ਕੁਝ ਬੋਲਦੀ, ਨਵਦੀਪ ਉਹਦੇ ਕੋਲ ਜਾਂਦਾ ਤੇ ਰੋ ਰੋ ਕੇ ਉਸ ਤੋਂ ਮਾਫੀ ਮੰਗਣ ਲੱਗਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਮੇਰੀ ਗਲਤੀ ਤੇ ਪਛਤਾਵਾ ਹੈ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਹੈ, ਹੁਣ ਤੂੰ ਮੇਰੇ ਨਾਲ ਘਰ ਚੱਲ ਤੇ ਮੈਨੂੰ ਮਾਫ ਕਰ ਦੇ। ਪਹਿਲਾਂ ਤਾਂ ਸੁਮਨ ਗੁੱਸੇ 'ਚ ਆ ਜਾਂਦੀ ਹੈ, ਉਹ ਉਸ ਨੂੰ ਬੁਰਾ ਭਲਾ ਕਹਿੰਦੀ ਹੈ, ਪਰ ਨਵਦੀਪ ਨੂੰ ਇਸ ਤਰ੍ਹਾਂ ਰੋਂਦੇ ਦੇਖ ਕੇ ਉਹ ਆਪਣੇ ਆਪ ਤੇ ਕੰਟਰੋਲ ਕਰਦੀ ਹੈ। ਨਵਦੀਪ ਉਸ ਤੋਂ ਹੱਥ ਜੋੜ ਕੇ ਪੈਰ ਫੜ ਕੇ ਮਾਫੀ ਮੰਗ ਰਿਹਾ ਸੀ। ਉਹ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਮਾਫ ਕਰ ਦੇ, ਹੁਣ ਮੈਨੂੰ ਪਤਾ ਲੱਗ ਗਿਆ ਕਿ ਕੌਣ ਮੇਰਾ ਆਪਦਾ ਹੈ ਤੇ ਕੌਣ ਪਰਾਇਆ। ਪਰ ਸੁਮਨ ਉਸ ਨੂੰ ਮਾਫ ਕਰਨ ਤੋਂ ਮਨਾ ਕਰਦੀ ਹੈ ਤੇ ਉਸ ਨੂੰ ਉੱਥੋਂ ਜਾਣ ਨੂੰ ਕਹਿਣ ਲੱਗਦੀ ਹੈ। ਨਵਦੀਪ ਅਤੇ ਸੁਮਨ ਕਮਰੇ ਵਿੱਚ ਬੈਠੇ ਹੋਏ ਸਨ, ਉਦੋਂ ਹੀ ਉਹਨਾਂ ਦਾ ਪੁੱਤ ਬਾਹਰੋਂ ਆਉਂਦਾ ਹੈ। ਆਪਣੇ ਪੁੱਤ ਨੂੰ ਦੇਖ ਕੇ ਨਵਦੀਪ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ, ਪਰ ਸੁਮਨ ਉਹਨੂੰ ਕਹਿਣ ਲੱਗਦੀ ਹੈ ਕਿ ਪੁੱਤ ਤੂੰ ਬਾਹਰ ਚੱਲ, ਮੈਂ ਤੇਰੇ ਕੋਲ ਆਉਣੀ ਆ। ਸੁਮਨ ਦਾ ਇਹ ਰਵੱਈਆ ਦੇਖ ਕੇ ਨਵਦੀਪ ਉਸ ਤੋਂ ਇੱਕ ਵਾਰੀ ਫੇਰ ਹੱਥ ਜੋੜ ਕੇ ਮਾਫੀ ਮੰਗਣ ਲੱਗਦਾ ਹੈ, ਪਰ ਇਸ ਸਭ ਦਾ ਸੁਮਨ ਤੇ ਕੋਈ ਅਸਰ ਨਹੀਂ ਹੁੰਦਾ। ਸੁਮਨ ਉਹਨੂੰ ਉੱਥੋਂ ਜਾਣ ਲਈ ਕਹਿਣ ਲੱਗਦੀ ਹੈ। ਹੁਣ ਨਵਦੀਪ ਅੱਖਾਂ ਵਿੱਚ ਹੰਝੂ ਲੈ ਕੇ ਕਮਰੇ ਵਿੱਚੋਂ ਬਾਹਰ ਆ ਜਾਂਦਾ ਹੈ। ਜਦੋਂ ਸੁਮਨ ਦਾ ਪਿਓ ਇਹ ਦੇਖਦਾ ਹੈ ਕਿ ਨਵਦੀਪ ਉਦਾਸ ਬਾਹਰ ਆ ਰਿਹਾ ਹੈ ਤਾਂ ਉਹਨੂੰ ਸਮਝ ਆ ਜਾਂਦਾ ਹੈ ਕਿ ਸੁਮਨ ਨੇ ਉਹਨੂੰ ਮਾਫ ਨਹੀਂ ਕੀਤਾ। ਸੁਮਨ ਦਾ ਪਿਓ ਨਵਦੀਪ ਨਾਲ ਗੱਲ ਕਰਦਾ ਹੈ ਤਾਂ ਨਵਦੀਪ ਉਹਨੂੰ ਕਹਿੰਦਾ ਹੈ ਕਿ ਮੇਰੀ ਗਲਤੀ ਇੰਨੀ ਵੱਡੀ ਸੀ ਕਿ ਇਹਦੀ ਮਾਫੀ ਤਾਂ ਮੈਨੂੰ ਉਦੋਂ ਹੀ ਮਿਲੂਗੀ ਜਦੋਂ ਮੈਂ ਇਸ ਦੁਨੀਆ ਤੋਂ ਚਲਾ ਜਾਵਾਂਗਾ। ਇਹ ਸੁਣ ਕੇ ਸੁਮਨ ਦਾ ਪਿਓ ਸੁਮਨ ਦੇ ਕੋਲ ਜਾਂਦਾ ਹੈ। ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਪੁੱਤ, ਜਦੋਂ ਨਵਦੀਪ ਨੂੰ ਆਪਣੀ ਗਲਤੀ ਤੇ ਪਛਤਾਵਾ ਹੈ ਤੇ ਉਹ ਤੇਰੇ ਤੋਂ ਮਾਫੀ ਮੰਗ ਰਿਹਾ ਹੈ, ਉਹ ਸੁਧਰ ਗਿਆ ਹੈ, ਤੈਨੂੰ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ, ਤੇਰੇ ਬੱਚੇ ਨੂੰ ਪਿਓ ਦੀ ਲੋੜ ਹੈ। ਪਹਿਲਾਂ ਤਾਂ ਸੁਮਨ ਮਨਾ ਕਰਦੀ ਹੈ, ਪਰ ਜਦੋਂ ਉਹਦਾ ਪਿਓ ਉਹਨੂੰ ਦੱਸਦਾ ਹੈ ਕਿ ਨਵਦੀਪ ਆਪਣੇ ਆਪ ਨੂੰ ਖਤਮ ਕਰਨ ਦੀ ਗੱਲ ਕਰ ਰਿਹਾ ਹੈ ਤਾਂ ਉਹ ਇਸ ਬਾਰੇ ਸੋਚਣ ਲੱਗਦੀ ਹੈ। ਉਸ ਨੂੰ ਆਪਣੇ ਬੱਚੇ ਦਾ ਖਿਆਲ ਆਉਂਦਾ ਹੈ। ਉਹਦਾ ਪੁੱਤ ਆਪਣੇ ਪਿਓ ਬਾਰੇ ਪੁੱਛਦਾ ਰਹਿੰਦਾ ਸੀ, ਉਹ ਉਹਨੂੰ ਟਾਲ ਦਿੰਦੀ ਸੀ। ਉਹ ਥੋੜ੍ਹੀ ਦੇਰ ਸੋਚਣ ਲੱਗਦੀ ਹੈ ਤੇ ਸੋਚਣ ਤੋਂ ਬਾਅਦ ਉਹ ਨਵਦੀਪ ਦੇ ਕੋਲ ਆ ਜਾਂਦੀ ਹੈ, ਉਹਦੇ ਨਾਲ ਗੱਲ ਕਰਦੀ ਹੈ। ਨਵਦੀਪ ਉਸ ਤੋਂ ਫੇਰ ਰੋ ਰੋ ਕੇ ਮਾਫੀ ਮੰਗਦਾ ਹੈ। ਸੁਮਨ ਉਹਦੇ ਨਾਲ ਚੱਲਣ ਲਈ ਤਿਆਰ ਹੁੰਦੀ ਹੈ। ਉਹ ਦੀਵਾਲੀ ਵਾਲੇ ਦਿਨ ਹੀ ਨਵਦੀਪ ਨਾਲ ਉਹਦੇ ਘਰੇ ਪਹੁੰਚ ਜਾਂਦੀ ਹੈ। ਸੁਮਨ ਦੇ ਆਉਣ ਤੋਂ ਬਾਅਦ ਨਵਦੀਪ ਦੀ ਦੀਵਾਲੀ ਵਧੀਆ ਹੋ ਗਈ ਸੀ। ਉਹ ਆਪਣੇ ਪੁੱਤ ਨਾਲ ਖੁਸ਼ੀ-ਖੁਸ਼ੀ ਦੀਵਾਲੀ ਮਨਾਉਂਦੇ ਹਨ। ਉਸ ਦਿਨ ਤੋਂ ਬਾਅਦ ਨਵਦੀਪ ਵੀ ਪੂਰੀ ਤਰ੍ਹਾਂ ਨਾਲ ਸੁਧਰ ਗਿਆ ਸੀ। ਸੁਮਨ ਦੇ ਆਉਣ ਤੋਂ ਬਾਅਦ ਉਸ ਦੀ ਜ਼ਿੰਦਗੀ ਇੱਕ ਵਾਰੀ ਫੇਰ ਤੋਂ ਖੁਸ਼ਹਾਲ ਹੋ ਗਈ ਸੀ।
ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਨਾਲ। ਜੁੜੇ ਰਹੋ ਸਾਡੇ ਚੈਨਲ ਨਾਲ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।